ਸਾਨੂੰ ਅੱਜ ਲੱਗ ਰਿਹਾ ਕਿ ਲੋਕ ਇਹ ਮਹਿਸੂਸ ਕਰਨ ਲੱਗੇ ਨੇ ਕਿ ਅਕਾਲੀ ਦਲ ਤੋਂ ਬਿਨਾਂ ਪੰਜਾਬ ਦਾ ਗੁਜ਼ਾਰਾ ਨਹੀਂ ਹੈ। ਅਕਾਲੀ ਦਲ ਨੇ ਇੱਕ ਵਧੀਆ ਫੈਸਲਾ ਵੀ ਲਿਆ, ਜਿਹੜਾ ਬੀਜੇਪੀ ਨਾਲ ਨਾਤਾ ਤੋੜਿਆ, ਉਸ ਗੱਲ ਨੂੰ ਵੀ ਲੋਕਾਂ ਨੇ ਪਸੰਦ ਕੀਤਾ।
2015 ਬਰਗਾੜੀ ਕਾਂਡ, ਕਿਤੇ ਨਾ ਕਿਤੇ ਜਦੋਂ ਵੀ ਗੱਲਬਾਤ ਆਉਂਦੀ ਆ, ਉਹ ਗੱਲ ਵਿਰੋਧੀ ਵੀ ਮੁੱਦਾ ਉਹੀ ਚੱਕ ਲੈਂਦੇ ਨੇ, ਉਹੀ ਲੈ ਕੇ ਆਉਂਦੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਨੇ ਉਦੋਂ ਇਹ ਕੀਤਾ ਜੀ, ਇਹਨਾਂ ਨੇ ਇਨਸਾਫ ਵੀ ਨਹੀਂ ਦਿੱਤਾ, ਜਦੋਂ ਕਿ ਪੰਥਕ ਪਾਰਟੀ ਸੀ।
ਜੇ ਕਹੀਏ ਪੰਥਕ ਸਰਕਾਰ ਹੋਵੇ, ਉਸ ਸਰਕਾਰ ਦੇ ਸਮੇਂ 'ਚ ਬੇਅਦਬੀ ਹੋਈ ਹੈ, ਉਦੋਂ ਸਾਡੇ ਲਈ ਕੋਈ ਨਾਮੋਸ਼ੀ ਵਾਲੀ ਗੱਲ ਹੋ ਨਹੀਂ ਸਕਦੀ। ਉਹ ਕਰਵਾਈ ਕਿਸੇ ਨੇ ਨਹੀਂ, ਪਰ ਘਟਨਾ ਇਹ ਵਾਪਰੀ ਕਿ ਅਕਾਲੀ ਦਲ ਦੀ ਸਰਕਾਰ 'ਚ ਵਾਪਰੀਆਂ ਨੇ ਘਟਨਾਵਾਂ। ਉਸ ਲਈ ਅਸੀਂ ਉਹਨੂੰ ਕਿਤੇ ਹੈਂਡਲ ਕਰਨ 'ਚ ਕਿਤੇ ਘਾਟ ਵਾਧ ਰਹੀ ਹੈ ਸਾਤੋਂ, ਜਾਂ ਉਹਦਾ ਰਿਜ਼ਲਟ ਨਹੀਂ ਦੇ ਸਕੇ ਲੋਕਾਂ ਨੂੰ। ਲੋਕਾਂ ਨੇ ਇਸ ਗੱਲ ਨੂੰ ਜ਼ਿਆਦਾ ਮਹਿਸੂਸ ਕੀਤਾ ਕਿ ਅਕਾਲੀ ਦਲ ਦੀ ਸਰਕਾਰ ਹੋਣ ਦੇ ਸਮੇਂ ਕਿਉਂ ਨਹੀਂ ਉਹ ਬੰਦੇ ਫੜੇ ਗਏ। ਇਸ ਗੱਲ ਦਾ ਗਿਲਾ ਜ਼ਰੂਰ ਸੀ ਸਾਡੇ ਤੇ ਲੋਕਾਂ ਦਾ। ਇੱਥੇ ਸੰਗਰੂਰ 'ਚ ਕਿਤੇ ਵੀ ਲਾ ਲਓ ਤੁਸੀਂ, ਮੈਨੂੰ ਤਾਂ ਕਿਤੇ ਗੱਲ ਲੱਗਦੀ ਨਹੀਂ ਸੁਖਪਾਲ ਸਿੰਘ ਖਹਿਰਾ ਦੀ ਵੀ ਕਾਂਗਰਸ ਦੀ ਕਿਤੇ ਨਾ, ਕਾਂਗਰਸ ਦਾ ਤਾਂ ਕਿਤੇ ਹਲਕਾ ਇੰਚਾਰਜ ਹੀ ਨਹੀਂ ਹੈ, ਇੱਕ ਦੋ ਹਲਕਿਆਂ ਤੋਂ ਬਿਨਾਂ। ਜਿਹੜੇ ਸੀ ਉਹ ਵੀ ਭੱਜ ਭੁੱਜ ਗਏ। ਉਹ ਤਾਂ ਸੋਸ਼ਲ ਮੀਡੀਆ ਪ੍ਰੋਜੈਕਸ਼ਨ ਹੈ ਵੀ ਉਹ ਆਪਦਾ ਉਸ ਢੰਗ ਨਾਲ ਆਪਦਾ ਰੋਜ਼ ਦੋ ਚਾਰ ਵੀਡੀਓ ਸਵੇਰੇ ਉੱਠ ਕੇ ਪਾ ਦਿੰਦੇ ਨੇ ਤੇ ਉਹਦੇ ਨਾਲ ਉਹ ਚਰਚਾ ਜੀ ਆਪਦਾ ਬਣੇ ਰਹਿੰਦੇ ਨੇ।
ਸਿਮਰਨਜੀਤ ਸਿੰਘ ਮਾਨ, ਪੋਸਟਰ ਬੈਨਰ ਵੀ ਲਾਏ ਨੇ ਉਹਨਾਂ ਨੇ ਕਿ ਕਿਰਦਾਰ ਦੇਖ ਕੇ ਵੋਟ ਪਾਓ, ਕਿਰਦਾਰ ਨੂੰ ਦੇਖੋ ਕਿ ਅਸੀਂ ਬਹੁਤ ਕੁਝ ਕੀਤਾ, ਦੂਜੀਆਂ ਪਾਰਟੀਆਂ ਨੇ ਕੁਝ ਵੀ ਨਹੀਂ ਕੀਤਾ, ਇੱਥੋਂ ਤੱਕ ਕਹਿ ਰਹੇ ਨੇ।
ਅਸੀਂ ਵੀ ਉਹੀ ਕਹਿੰਦੇ ਹਾਂ। ਸਾਡੇ ਕਿਰਦਾਰ 'ਚ ਮੈਂ ਤਾਂ ਹਰ ਸਟੇਜ ਤੇ ਕਹਿਣਾ ਵੀ ਮੈਂ 10 ਸਾਲ ਐਮਐਲਏ ਰਿਹਾ, ਮੈਂ 10 ਸਾਲ ਐਮਐਲਏ ਰਹਿ ਕੇ ਆਪਦੀ ਜਾਇਦਾਦ ਵੇਚੀ ਆ। ਕੋਈ ਬੰਦਾ ਸਾਬਤ ਕਰ ਦੇ ਕਿਸੇ ਤੋਂ ਚਾਹ ਦਾ ਕੱਪ ਪੀਤਾ। ਘਰ ਵੀ ਅਸੀਂ 2000 ਸ਼ੁਰੂ ਕੀਤਾ ਸੀ ਬਣਾਉਣਾ, 2023 'ਚ ਰਿਹਾਇਸ਼ ਕੀਤੀ ਆ, 23 ਸਾਲਾਂ ਬਾਅਦ, 23 ਸਾਲਾਂ ਬਾਅਦ ਉਸ ਘਰ 'ਚ ਗਏ ਆ।
ਇਹ ਘਰ ਵੀ ਹੌਲੀ ਹੌਲੀ ਬਣਾਇਆ, ਜਿਵੇਂ ਦੀ ਇਨਕਮ ਆਈ ਗਈ ਉਸ ਹਿਸਾਬ
ਬਣਿਆ ਹੀ ਨਹੀਂ, ਬਣਿਆ ਹੀ ਨਹੀਂ, ਬਣਾਇਆ ਨੂੰ ਕੀ ਹੈ, ਪੈਸੇ ਨਹੀਂ ਇਕੱਠੇ ਹੋਏ। ਜਦੋਂ ਪੈਸੇ ਜਿੰਨੇ ਕੁ ਲੱਗਦੇ ਸੀ ਉਹ ਚੋਣਾਂ ਤੇ ਲੱਗ ਜਾਂਦੇ ਸੀ 5 ਸਾਲ ਬਾਅਦ। ਹੌਲੀ ਹੌਲੀ ਕਰਜ਼ਾ ਕੁਰਜ਼ਾ ਚੱਕ ਕੇ ਫਿਰ ਹੁਣ ਜਵਾਕ ਜਵੂਕ ਵਿਆਹੁਣੇ ਸੀ, ਉਹਦੇ ਕਰਕੇ ਮਾੜਾ ਮੋਟਾ ਢਾਬਨ ਕਰਕੇ ਰਿਹਾਇਸ਼ ਕੀਤੀ ਉੱਥੇ।
ਤੇ 5 ਸਾਲ ਐਮਐਲਏ ਕੋਈ ਰਹਿ ਜੇ ਜੀ, ਉਹ ਤਾਂ ਕੋਠੀਆਂ ਤੇ ਕੋਠੀਆਂ ਚਿਣ ਦਿੰਦੇ ਨੇ, ਆਪਾਂ ਦੇਖਦੇ ਹੀ ਆ ਪੂਰੀਆਂ ਦੂਜੀਆਂ ਪਾਰਟੀ ਵਾਲਿਆਂ ਨੂੰ, ਪਰ ਤੁਸੀਂ 10 ਸਾਲ ਰਹਿ ਗਏ, ਫਿਰ ਤੁਸੀਂ ਸੋਚਿਆ ਵੀ ਐ ਨਹੀਂ ਦੂਜੇ ਲੋਟ ਨਹੀਂ ਵੀ ਕੋਈ ਕੱਲ੍ਹ ਨੂੰ ਉਂਗਲੀ ਨਾ ਕਰੇ। ਝੁੰਦਾ ਸਾਹਿਬ, ਪਰਿਵਾਰ ਨੇ ਨਹੀਂ ਜਾਂ ਬੱਚਿਆਂ ਨੇ ਨਹੀਂ ਕਿਹਾ ਵੀ ਨੁਕਸਾਨ ਜਾ ਹੋ ਰਿਹਾ ਜੀ, ਫਿਰ ਕਾਹਨੂੰ ਆਪਾਂ ਨੇ ਕਰਨਾ ਵੀ ਆਪਾਂ, ਕਿਉਂਕਿ ਰਾਜਨੀਤੀ ਤੇ ਹਰ ਰੋਜ਼ ਘੁੰਮਣਾ ਫਿਰਨਾ, ਜਾਣਾ ਆਉਣਾ, ਮਿਲਣਾ ਗਿਲਣਾ, ਖਰਚਾ ਹੁੰਦਾ ਹੀ ਰਹਿੰਦਾ, ਵੀ ਆਪਾਂ ਲੋਸ 'ਚ ਜਾ ਰਹੇ ਹਾਂ, ਆਪਾਂ ਛੱਡ ਦੋ ਜੀ ਰਾਜਨੀਤੀ?
ਚਲੋ ਲਾਸ ਇਕੱਲਾ ਪੈਸਿਆਂ ਦਾ ਤਾਂ ਨਹੀਂ ਹੁੰਦਾ, ਹੋਰ ਚੀਜ਼ਾਂ ਦੀ ਵੀ ਕਮਾਈ ਵੀ ਹੁੰਦੀ ਆ, ਇਹ ਵੀ ਕਮਾਈ ਆ। ਇਕੱਲੇ ਆਪਾਂ ਪੈਸਿਆਂ ਨੂੰ ਹੀ ਕਮਾਈ ਸਮਝਣ ਲੱਗ ਗਏ, ਤਰਾਸਦੀ ਤਾਂ ਇਹੀ ਆ। ਤੁਸੀਂ ਕਿਰਦਾਰ ਨੂੰ, ਜੀਵਨ ਨੂੰ, ਜਿਹੜਾ ਪਿਆਰ ਸਤਿਕਾਰ ਤੁਸੀਂ ਹਾਸਲ ਕਰਦੇ ਹੋ, ਇਹ ਵੀ ਕਮਾਈ ਹੈ ਇਨਸਾਨ ਦੀ।
ਤੇ ਕੈਲੀਫੋਰਨੀਆ ਬਣਾ ਦਾਂਗੇ, ਇੱਥੋਂ ਤੱਕ ਉਹਨਾਂ ਨੇ ਘੇਰਿਆ ਕਿ ਸ਼੍ਰੋਮਣੀ ਅਕਾਲੀ ਦਲ ਕੁਝ ਨਹੀਂ ਕਰਦੀ, ਪੰਥਕ ਦਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਾਡੀ ਪਾਰਟੀ।
ਮਾਨ ਸਾਹਿਬ ਨੂੰ ਇਹ ਥੋੜ੍ਹਾ ਧਿਆਨ ਰੱਖਣਾ ਚਾਹੀਦਾ ਕਿ ਜਿਹੜੇ ਸ਼ਹੀਦ ਹੁੰਦੇ ਨੇ ਉਹ ਦੇਸ਼ ਔਰ ਕੌਮ ਦੇ ਸਾਂਝੇ ਹੁੰਦੇ ਨੇ। ਉਹਨਾਂ ਦੀ ਵਿਚਾਰਧਾਰਾ ਕੋਈ ਵੀ ਹੋਵੇ, ਅਸੀਂ ਸਹਿਮਤ ਹੋਈਏ ਨਾ ਹੋਵੇ, ਜਿਨ੍ਹਾਂ ਨੇ ਦੇਸ਼ ਲਈ ਫਾਂਸੀਆਂ ਦੇ ਫੰਦੇ ਚੁੰਮੇ ਨੇ, ਉਹਨਾਂ ਨੂੰ ਆਪਾਂ ਇਹ ਨਾ ਕਹੀਏ ਵੀ ਮੈਂ ਉਹਨਾਂ ਨੂੰ ਸ਼ਹੀਦ ਨਹੀਂ ਮੰਨਦਾ।
ਜਿਵੇਂ ਸਰਦਾਰ ਭਗਤ ਸਿੰਘ ਉਹਨਾਂ ਤੇ ਇਹਨਾਂ ਨੇ ਗੱਲ ਕਹੀ ਹੈ। ਉਹ ਗੱਲ ਕਰ ਰਹੇ ਸੀ ਮਹਾਰਾਣੀ ਪ੍ਰਨੀਤ ਕੌਰ ਦੀ, ਸ਼ਾਇਦ ਤੁਸੀਂ ਵੀ ਸੁਣੀ ਹੋਊ, ਕਿ ਉਹਨਾਂ ਨੂੰ ਕਿਸਾਨ ਘੇਰ ਰਹੇ ਨੇ। ਉਹਦੇ 'ਚੋਂ ਕਹਿ ਗਏ, ਪਤਾ ਨਹੀਂ ਕਿਵੇਂ ਕਹਿ ਗਏ, ਮੈਨੂੰ ਨਹੀਂ ਪਤਾ, ਕਿ ਦੋ ਦੋ ਟਕੇ ਦੇ ਬੰਦੇ ਉਹਨਾਂ ਨੂੰ ਘੇਰੀ ਜਾਂਦੇ ਨੇ। ਮੇਰਾ ਖਿਆਲ ਹੈ ਕਿਸਾਨ ਕੁਰਬਾਨੀਆਂ ਕਰ ਰਹੇ ਨੇ, ਮਰ ਰਹੇ ਨੇ, ਸ਼ਹੀਦ ਹੋ ਰਹੇ ਨੇ, ਗੋਲੀਆਂ ਵੱਜ ਰਹੀਆਂ ਆਪਦੇ ਹੱਕਾਂ ਲਈ। ਸਾਨੂੰ ਉਹਨਾਂ ਨੂੰ ਦੋ ਦੋ ਟਕੇ ਦੇ ਬੰਦੇ ਨਹੀਂ ਘੱਟੋ ਘੱਟ ਕਹਿਣਾ ਚਾਹੀਦਾ।
Central Punjab TV ਤੇ ਤੁਹਾਡਾ ਸਵਾਗਤ ਹੈ। ਮੈਂ ਅਮਨਦੀਪ ਸਿੰਘ ਮਾਝਾ। ਲੋਕ ਸਭਾ ਹਲਕਾ ਸੰਗਰੂਰ ਤੇ ਲਗਾਤਾਰ ਜਿਹੜੀ ਚੋਣ ਮੁਹਿੰਮ ਆ ਲਗਾਤਾਰ ਤੇਜ਼ ਹੋ ਰਹੀ ਆ, ਪ੍ਰਚਾਰ ਚੱਲ ਰਿਹਾ, ਸਾਰੀਆਂ ਪਾਰਟੀਆਂ ਪੱਬਾਂ ਭਾਰ ਨੇ, ਕਿਉਂਕਿ ਲੋਕ ਸਭਾ ਹਲਕਾ ਸੰਗਰੂਰ ਇੱਕ ਹੌਟ ਸੀਟ ਆ, ਜਿੱਥੇ ਤਿਕੋਨਾ ਮੁਕਾਬਲਾ ਨਹੀਂ, ਚਾਰ ਕੋਨਾ ਮੁਕਾਬਲਾ, ਕਿਉਂਕਿ ਵੱਡੇ ਵੱਡੇ ਦਿੱਗਜ ਇੱਥੇ ਪਹੁੰਚੇ ਨੇ। ਤੇ ਸ਼੍ਰੋਮਣੀ ਅਕਾਲੀ ਦਲ ਤੋਂ ਇਕਬਾਲ ਸਿੰਘ ਝੁੰਦਾ ਦੋ ਵਾਰ ਐਮਐਲਏ ਰਹਿ ਚੁੱਕੇ ਨੇ, ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਨੇ, ਦਿੱਗਜ ਲੀਡਰ ਨੇ, ਸਾਡੇ ਨਾਲ ਮੌਜੂਦ ਨੇ। ਝੁੰਦਾ ਸਾਹਿਬ, ਕਿਵੇਂ ਚੱਲ ਰਹੀ ਹੈ ਕੰਪੇਨ ਜੀ?
ਬਹੁਤ ਵਧੀਆ ਚੱਲ ਰਹੀ ਹੈ ਜੀ, ਔਰ ਬਹੁਤ ਉਤਸ਼ਾਹ ਨਾਲ ਲੋਕ ਨੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਵੱਲ ਨੂੰ ਮੁੜੇ ਨੇ ਔਰ ਸਾਨੂੰ ਪੂਰਨ ਆਸ ਹੈ ਕਿ ਬਹੁਤ ਹੀ ਵਧੀਆ ਨਤੀਜੇ ਦੇਖਣ ਨੂੰ ਮਿਲਣਗੇ।
ਬਿਲਕੁਲ। ਕਿੰਨਾ ਕੁ ਏਰੀਆ ਕਿੰਨਾ ਕੁ ਕਵਰ ਕਰ ਲਿਆ, ਕਿਉਂਕਿ ਬਹੁਤ ਲੰਮੇ ਸਮੇਂ ਤੋਂ ਤੁਸੀਂ ਲੱਗੇ ਹੋਏ ਹੋ, ਕਿੰਨਾ ਕੁ ਕਵਰ ਹੋ ਜੂ ਅੰਤ ਤੱਕ, ਕਿਉਂਕਿ 6-7 ਦਿਨ ਰਹਿ ਗਏ ਜੀ ਤਕਰੀਬਨ?
ਤਕਰੀਬਨ ਅਸੀਂ ਅੱਧੇ ਕੁ ਪਿੰਡ ਨੇ ਜਿਹੜੇ ਉਹ ਤਕਰੀਬਨ ਕਰ ਲਏ, ਸ਼ਹਿਰਾਂ ਦੀਆਂ ਮੀਟਿੰਗਾਂ ਵੀ ਕਈ ਕਰ ਲਈਆਂ। ਆਸ ਹੈ ਵੀ 65-70% ਪਿੰਡ ਨੇ ਜਿਹੜੇ ਅਸੀਂ ਕਵਰ ਕਰਨ 'ਚ ਕਾਮਯਾਬ ਹੋ ਜਾਵਾਂਗੇ।
ਠੀਕ ਹੈ। ਝੁੰਦਾ ਸਾਹਿਬ, ਕਿਵੇਂ ਦੇਖਦੇ ਹੋ, ਵੇਵ ਸ਼੍ਰੋਮਣੀ ਅਕਾਲੀ ਦਲ ਦੀ ਕਾਫੀ ਡਾਊਨ ਗਈ ਜੀ, ਉਸ ਨੂੰ ਕਿਸ ਤਰੀਕੇ ਨਾਲ ਅਪ ਕਰ ਰਹੇ ਹੋ ਹੁਣ ਤੁਸੀਂ? ਜਿਹੜੇ ਵਰਕਰ ਤੇ ਜਾਂ ਵੋਟਰ ਸੀ ਅਕਾਲੀ ਦਲ ਦੇ, ਜਿਵੇਂ ਜਿਮਨੀ ਚੋਣ 'ਚ ਉਹਨਾਂ ਦੀ ਵੋਟ ਕਿੱਧਰ ਭੁਗਤੀ, ਉਹ ਤੁਸੀਂ ਅਨੁਮਾਨ ਲਗਾ ਰਹੇ ਹੋਵੋਗੇ, ਜੱਜਮੈਂਟ ਲਗਾ ਰਹੇ ਹੋਵੋਗੇ, ਤੇ ਹੁਣ ਜਿਹੜੀ ਪੂਰੀ ਵੋਟ ਆ ਪੂਰੀ ਆਪਣੇ ਵੱਲ ਆਵੇਗੀ ਜਾਂ ਕੀ ਲੱਗਦਾ ਤੁਹਾਨੂੰ ਹੁਣ ਦੱਸ?
ਦੇਖੋ, ਗੱਲ ਇਹ ਹੈ, ਇਹ ਤਾਂ ਲੋਕਾਂ ਦੇ ਫੈਸਲੇ ਨੇ, ਸੰਗਤ ਨੇ ਕਰਨਾ। ਪਰ ਜੋ ਸਾਨੂੰ ਅੱਜ ਲੱਗ ਰਿਹਾ ਕਿ ਲੋਕ ਇਹ ਮਹਿਸੂਸ ਕਰਨ ਲੱਗੇ ਨੇ ਕਿ ਅਕਾਲੀ ਦਲ ਤੋਂ ਬਿਨਾਂ ਪੰਜਾਬ ਦਾ ਗੁਜ਼ਾਰਾ ਨਹੀਂ ਹੈ। ਲੋਕ ਇਹ ਸੋਚਦੇ ਨੇ ਕਿ ਪੰਥ ਔਰ ਪੰਜਾਬ ਦੇ ਹਿੱਤਾਂ ਦੀ ਪਹਿਰੇਦਾਰੀ ਹੈ ਜਿਹੜੀ, ਉਹ ਅਕਾਲੀ ਦਲ ਤੋਂ ਬਿਨਾਂ ਹੋ ਨਹੀਂ ਸਕਦੀ। ਬਾਕੀ ਸਾਰੀਆਂ ਪਾਰਟੀਆਂ ਇਹਨਾਂ ਮੁੱਦਿਆਂ ਤੇ ਉਹਨਾਂ ਦੇ ਵਿਚਾਰ ਵੱਖਰੇ ਨੇ, ਸੋ ਇਸ ਕਰਕੇ ਸਾਡੇ ਹੱਕਾਂ ਦੀ ਪਹਿਰੇਦਾਰੀ ਕੋਈ ਕਰ ਨਹੀਂ ਸਕਦਾ। ਇਹਨਾਂ ਗੱਲਾਂ ਨੂੰ ਮੁੱਖ ਰੱਖ ਕੇ ਲੋਕ ਅਕਾਲੀ ਦਲ ਵੱਲ ਨੂੰ ਮੁੜੇ ਨੇ ਔਰ ਅਕਾਲੀ ਦਲ ਨੇ ਇੱਕ ਵਧੀਆ ਫੈਸਲਾ ਵੀ ਲਿਆ, ਜਿਹੜਾ ਬੀਜੇਪੀ ਨਾਲ ਨਾਤਾ ਤੋੜਿਆ, ਉਸ ਗੱਲ ਨੂੰ ਵੀ ਲੋਕਾਂ ਨੇ ਪਸੰਦ ਕੀਤਾ ਔਰ ਉਹ ਪੰਜਾਬ ਔਰ ਪੰਥ ਦੇ ਮੁੱਦਿਆਂ ਤੇ ਤੋੜਿਆ। ਇਸ ਕਰਕੇ ਲੋਕ ਇਸ ਗੱਲ ਨੂੰ ਮਹਿਸੂਸ ਕਰਦੇ ਨੇ ਕਿ ਜੇ ਅਕਾਲੀ ਦਲ ਨੇ ਐਡਾ ਵੱਡਾ ਫੈਸਲਾ ਲਿਆ ਤਾਂ ਆਪਾਂ ਨੂੰ ਵੀ ਅਕਾਲੀ ਦਲ ਨਾਲ ਖੜ੍ਹਨਾ ਚਾਹੀਦਾ।
ਠੀਕ ਹੈ। ਝੁੰਦਾ ਸਾਹਿਬ, 2015 ਬਰਗਾੜੀ ਕਾਂਡ, ਕਿਤੇ ਨਾ ਕਿਤੇ ਜਦੋਂ ਵੀ ਗੱਲਬਾਤ ਆਉਂਦੀ ਆ, ਉਹ ਗੱਲ ਵਿਰੋਧੀ ਵੀ ਮੁੱਦਾ ਉਹੀ ਚੱਕ ਲੈਂਦੇ ਨੇ, ਉਹੀ ਲੈ ਕੇ ਆਉਂਦੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਨੇ ਉਦੋਂ ਇਹ ਕੀਤਾ ਜੀ, ਇਹਨਾਂ ਨੇ ਇਨਸਾਫ ਵੀ ਨਹੀਂ ਦਿੱਤਾ, ਜਦੋਂ ਕਿ ਪੰਥਕ ਪਾਰਟੀ ਸੀ, ਕਿ ਦੂਜੀਆਂ ਪਾਰਟੀਆਂ ਤਾਂ ਕਰਦੀਆਂ ਹੀ ਸੀ, ਇਹ ਪਾਰਟੀ ਜ਼ਿਆਦਾ ਕਰਦੀ ਹੈ। ਮਤਲਬ ਉਹ ਤੁਹਾਨੂੰ ਲੱਗਦਾ ਵੀ ਜਿਹੜੀ ਸਿੱਖ ਵੋਟ ਸੀ ਕਿਤੇ ਨਾ ਕਿਤੇ ਉੱਥੇ ਸ਼੍ਰੋਮਣੀ ਅਕਾਲੀ ਦਲ ਤੇ ਨੈਗੇਟਿਵਿਟੀ ਹੋਈ, ਉਹ ਕੀ ਲੱਗਦਾ ਕਿਵੇਂ ਦਾ, ਉਹ ਕਿਵੇਂ ਦੂਰ ਹੋ ਜੂ ਉਹ ਗੱਲਬਾਤ?
ਗੱਲ ਇਹ ਹੈ ਜੀ, ਨਾ ਤਾਂ ਬੇਅਦਬੀ ਕਿਸੇ ਨੇ ਕਰਵਾਈ ਹੈ, ਸਰਕਾਰ ਦੇ ਸਮੇਂ 'ਚ ਹੋਈ ਹੈ, ਉਹ ਸਾਡੇ ਲਈ ਉਦੋਂ ਬਦਕਿਸਮਤੀ ਵਾਲੀ ਗੱਲ ਕੋਈ ਨਹੀਂ, ਕਿਉਂਕਿ ਇੱਕ ਮਤਲਬ ਜੇ ਕਹੀਏ ਪੰਥਕ ਸਰਕਾਰ ਹੋਵੇ, ਉਸ ਸਰਕਾਰ ਦੇ ਸਮੇਂ 'ਚ ਬੇਅਦਬੀ ਹੋਈ ਹੈ, ਉਦੋਂ ਸਾਡੇ ਲਈ ਕੋਈ ਨਾਮੋਸ਼ੀ ਵਾਲੀ ਗੱਲ ਹੋ ਨਹੀਂ ਸਕਦੀ। ਫਿਰ ਅਸੀਂ ਸਿੱਖ ਵੀ ਹਾਂ, ਸਾਡੇ ਲਈ ਬੜੀ ਦੁਖਦਾਈ ਖਬਰ ਸੀ ਉਹ। ਉਹ ਕਰਵਾਈ ਕਿਸੇ ਨੇ ਨਹੀਂ, ਪਰ ਘਟਨਾ ਇਹ ਵਾਪਰੀ ਕਿ ਅਕਾਲੀ ਦਲ ਦੀ ਸਰਕਾਰ 'ਚ ਵਾਪਰੀਆਂ ਨੇ ਘਟਨਾਵਾਂ। ਉਸ ਲਈ ਅਸੀਂ ਉਹਨੂੰ ਕਿਤੇ ਹੈਂਡਲ ਕਰਨ 'ਚ ਕਿਤੇ ਘਾਟ ਵਾਧ ਰਹੀ ਹੈ ਸਾਤੋਂ, ਜਾਂ ਉਹਦਾ ਰਿਜ਼ਲਟ ਨਹੀਂ ਦੇ ਸਕੇ ਲੋਕਾਂ ਨੂੰ। ਲੋਕਾਂ ਨੇ ਇਸ ਗੱਲ ਨੂੰ ਜ਼ਿਆਦਾ ਮਹਿਸੂਸ ਕੀਤਾ ਕਿ ਅਕਾਲੀ ਦਲ ਦੀ ਸਰਕਾਰ ਹੋਣ ਦੇ ਸਮੇਂ ਕਿਉਂ ਨਹੀਂ ਉਹ ਬੰਦੇ ਫੜੇ ਗਏ। ਇਸ ਗੱਲ ਦਾ ਗਿਲਾ ਜ਼ਰੂਰ ਸੀ ਸਾਡੇ ਤੇ ਲੋਕਾਂ ਦਾ, ਸੰਗਤ ਦਾ, ਪਰੰਤੂ ਬੇਅਦਬੀ ਕਰਵਾਈ ਕਿਸੇ ਨੇ ਨਹੀਂ, ਇਹ ਸਭ ਨੂੰ ਪਤਾ। ਸੋ ਉਸੇ ਗੱਲ ਕਰਕੇ ਲੋਕ ਅੱਜ ਮਹਿਸੂਸ ਕਰਨ ਲੱਗੇ ਨੇ ਕਿ ਇਹਨਾਂ ਲੋਕਾਂ ਨੇ ਉਹਨਾਂ ਮੁੱਦਿਆਂ ਤੇ ਰਾਜਨੀਤੀ ਕੀਤੀ ਹੈ। ਕਾਂਗਰਸ ਨੇ 5 ਸਾਲ ਰਾਜਨੀਤੀ ਕੀਤੀ, ਕਹਿੰਦੇ ਰਹੇ ਸਾਡੀ ਸਰਕਾਰ ਬਣਾਓ, ਅਸੀਂ ਬਾਦਲ ਸਾਹਿਬ ਨੂੰ ਅੰਦਰ ਦੇਵਾਂਗੇ, ਅਕਾਲੀਆਂ ਦੇ ਲੀਡਰਾਂ ਨੂੰ ਅੰਦਰ ਦੇਵਾਂਗੇ। ਫਿਰ ਇਹਨਾਂ ਨੇ ਉਹੀ ਕੰਮ ਕੀਤਾ। 7.5 ਸਾਲ ਹੋ ਗਏ, ਨਾ ਤਾਂ ਉਹਨਾਂ ਨੇ ਕਦੇ ਬਾਦਲ ਸਾਹਿਬ ਨੂੰ ਅੰਦਰ ਕੀਤਾ, ਨਾ ਇਹਨਾਂ ਨੇ ਕੋਈ ਕਾਰਵਾਈ ਕੀਤੀ, ਨਾ ਕਿਸੇ ਰਿਪੋਰਟ, ਜਿਹੜੀਆਂ ਰਿਪੋਰਟਾਂ ਤਿਆਰ ਕਰਵਾ ਕੇ ਕੋਰਟ 'ਚ ਪੇਸ਼ ਕੀਤੀਆਂ, ਨਾ ਉਹਦੇ 'ਚ ਕਿਤੇ ਕਿਸੇ ਅਕਾਲੀ ਲੀਡਰ ਦਾ ਜਾਂ ਕਿਸੇ ਦਾ ਨਾਂ ਹੈ। ਫਿਰ ਉਹ ਤਾਂ ਵਿਰੋਧੀ ਸਰਕਾਰਾਂ ਨੇ ਕੀਤੀਆਂ ਨੇ ਨਾ ਤਿਆਰ। ਫਿਰ ਉਹ ਜੇ ਵਿਰੋਧੀ ਸਰਕਾਰਾਂ ਨੇ ਕੀਤੀਆਂ ਨੇ, ਫਿਰ ਨਾਂ ਪਾਉਂਦੇ ਉਹਨਾਂ ਦਾ, ਨਾਂ ਕਿਉਂ ਨਹੀਂ ਪਾ ਸਕੇ? ਉਹ ਗੱਲਾਂ ਤਾਂ ਹੈ ਨਹੀਂ ਸੀ, ਪਰ ਉਹ ਤੇ ਰਾਜਨੀਤੀ ਹੋਈ ਆ। ਉਹਨਾਂ ਰਾਜਨੀਤੀ ਦਾ ਉਹਨਾਂ ਨੇ ਲਾਹਾ ਵੀ ਲਿਆ, ਕਿਤੇ ਸਾਤੋਂ ਕਮੀਆਂ ਵੀ ਰਹੀਆਂ।
ਬਿਲਕੁਲ, ਜਾਣੀ ਕਿ ਰਾਜਨੀਤੀ ਨੂੰ ਸਮਝ ਵੀ ਚੁੱਕੇ ਨੇ ਲੋਕ ਵੀ ਪਹਿਲਾਂ ਜਿਹੜੇ ਕਹਿੰਦੇ ਸੀ ਕਿ ਅਸੀਂ ਕਰ ਦਾਂਗੇ ਜੀ, ਇਨਸਾਫ ਦੇ ਦਾਂਗੇ, ਜਿਵੇਂ ਤੁਸੀਂ ਕਿਹਾ ਕਿ 5 ਸਾਲ ਉਹ ਲਾ ਕੇ ਗਈ ਸਰਕਾਰ, 2.5 ਸਾਲ ਤਕਰੀਬਨ ਆਮ ਆਦਮੀ ਪਾਰਟੀ ਨੂੰ ਵੀ ਹੋ ਚੁੱਕੇ ਨੇ ਜੀ।
ਨਹੀਂ, ਰਾਜਨੀਤੀ ਤਾਂ ਕਰ ਹੀ ਰਹੇ ਨੇ, ਉਹ ਤਾਂ ਕੋਈ ਰੌਲੇ ਵਾਲੀ ਗੱਲ ਹੀ ਨਹੀਂ। ਸਾਰੀ ਉਹ ਰਾਜਨੀਤੀ ਕਰ ਰਹੇ ਨੇ। ਜੇ ਰਾਜਨੀਤੀ ਨਾ ਕਰਦੇ ਹੁੰਦੇ ਤੇ ਹੁਣ ਤੱਕ ਫਿਰ ਪ੍ਰਾਪਤੀ ਵੀ ਕੀ ਹੈ 7.5 ਸਾਲਾਂ ਦੀ ਉਸ ਮੁੱਦੇ ਤੇ? ਸਾਤੋਂ ਤਾਂ ਸੰਗਤ ਦਾ ਪ੍ਰੈਸ਼ਰ ਪੈ ਗਿਆ। ਉਹ ਕਹਿੰਦੇ ਵੀ ਕੇਸ ਆ ਜਿਹੜਾ ਪੰਜਾਬ ਸਰਕਾਰ ਤੇ ਭਰੋਸਾ ਨਹੀਂ, ਸੀਬੀਆਈ ਨੂੰ ਦੇ ਦਿਓ। ਅਸੀਂ ਸੀਬੀਆਈ ਨੂੰ ਦੇਤਾ। ਸਾਡੇ ਤੋਂ ਉਹ ਤੋਂ ਬਾਅਦ ਫਿਰ ਟਾਈਮ ਹੀ ਨਹੀਂ, ਸਾਨੂੰ ਤਾਂ ਮਿਲਿਆ ਹੀ ਨਹੀਂ ਟਾਈਮ। ਸੋ ਕਈ ਗੱਲਾਂ ਰਲਦੀਆਂ ਗਈਆਂ ਔਰ ਬਦਨਾਮੀ ਸਾਡੀ ਹੁੰਦੀ ਗਈ, ਉਹ ਚੀਜ਼ਾਂ ਦਾ ਸੰਤਾਪ ਸਾਨੂੰ ਭੋਗਣਾ।
ਟਾਈਮ ਵੇਸਟ ਹੋਇਆ, ਜੇ ਸੀਬੀਆਈ ਨੂੰ ਨਾ ਜਾਂਦਾ ਤਾਂ ਤੁਹਾਡੇ ਲਈ ਟਾਈਮ ਹੈਗਾ ਸੀ, ਤੁਸੀਂ ਕੁਝ ਕਰ ਦਿੰਦੇ?
ਫਿਰ ਜੇ ਨਾ ਕਰਦੇ ਤਾਂ ਫਿਰ ਜ਼ਰੂਰ ਅਸੀਂ ਆਪਦੇ ਆਪ ਨੂੰ ਦੋਸ਼ੀ ਮੰਨਣਾ ਚਾਹੀਦਾ ਸੀ। ਪਰ ਉਹ ਸਮਾਂ ਘੱਟ ਨਾ ਮਿਲਣ ਕਰਕੇ ਉਹ ਸਾਰੀਆਂ ਗੱਲਾਂ ਇਕੱਠੀਆਂ ਤਾਂ ਸਾਡੇ ਤੇ ਹੀ ਹੋਈ ਗਈਆਂ, ਪਰ ਜਦੋਂ ਕੇਸ ਹੀ ਸੀਬੀਆਈ ਕੋਲੇ ਚਲਿਆ ਗਿਆ, ਉਹ ਤੋਂ ਬਾਅਦ ਕੀ ਕਰਦੇ ਅਸੀਂ? ਇਸ ਤਰ੍ਹਾਂ ਦੀਆਂ ਕਈ ਸਮੱਸਿਆਵਾਂ ਜਨਤਕ ਭਾਵਨਾਵਾਂ ਨੂੰ, ਸਿੱਖ ਭਾਵਨਾਵਾਂ ਨੂੰ ਸਮਝ ਕੇ ਅਸੀਂ ਕੀਤੀਆਂ, ਪਰ ਉਹ ਸੀਬੀਆਈ ਨੇ ਉਦੋਂ ਵੀ ਉਲਝਾਤੀ ਗੱਲ, ਉਹਦਾ ਕੋਈ ਪੱਲੇ ਨਹੀਂ ਪਾਇਆ।
ਠੀਕ ਹੈ। ਪੰਜਾਬ ਦੇ ਕੈਬਨਿਟ ਮੰਤਰੀ ਗੁਰਮੀਤ ਸਿੰਘ ਮੀਤ ਹੇਅਰ ਤੁਹਾਡੇ ਬਰਾਬਰ ਚੋਣ ਲੜ ਰਹੇ ਨੇ, ਮੌਕੇ ਦੀ ਸਰਕਾਰ ਆ ਜੀ, ਪੰਜਾਬ ਸਰਕਾਰ ਤੋਂ ਨੇ, ਤੇ ਲਗਾਤਾਰ ਕਹਿ ਰਹੇ ਨੇ ਕਿ 2, 2.25 ਸਾਲ 'ਚ ਜਿਹੜੇ ਅਸੀਂ ਕੰਮ ਕੀਤੇ ਨੇ, ਉਹ ਸਾਡਾ ਏਜੰਡਾ, ਉਸ ਤਰੀਕੇ ਨਾਲ ਅਸੀਂ ਵੋਟਾਂ ਮੰਗ ਰਹੇ ਹਾਂ ਵੀ ਸਾਡੇ ਕੰਮਾਂ ਨੂੰ ਵੋਟਾਂ ਪਾਓ। ਕਿਵੇਂ ਦੇਖਦੇ ਹੋ ਤੁਸੀਂ ਉਹਨਾਂ ਨੂੰ?
ਨਹੀਂ, ਕੰਮ ਵੀ ਦੱਸਦੇ ਹੋਣਗੇ ਨਾ ਵੀ ਅਸੀਂ ਆਹ ਕੰਮ ਕਰਿਆ। ਕਿਹੜਾ ਕੰਮ ਕਰਿਆ ਤੁਸੀਂ ਦੱਸ ਦਿਓ।
ਬਿਜਲੀ ਦੇ ਬਿੱਲ ਕਿ ਮੋਟਰਾਂ ਤੇ ਲਾਈਟ ਆਉਂਦੀ ਹੈ ਜੀ, ਅਸੀਂ ਲਾਈਟ ਦੇ ਰਹੇ ਹਾਂ, ਕੋਲੇ ਦੀ ਘਾਟ ਨਹੀਂ ਹੋਈ, ਕਦੇ ਆਹ ਨਹੀਂ ਹੋਇਆ। ਮਤਲਬ ਇਹ ਲਾਈਟ ਨੂੰ ਲੈ ਕੇ ਜਾਂ ਬਿਜਲੀ ਨੂੰ ਲੈ ਕੇ ਜ਼ਿਆਦਾ ਸਭ ਤੋਂ ਵੱਡੀ ਪ੍ਰਾਪਤੀ ਗਿਣਵਾ ਰਹੇ ਨੇ।
ਜਿਹੜੀ ਬਿਜਲੀ ਆ ਰਹੀ ਹੈ, ਬਿਜਲੀ ਪੈਦਾ ਕਿਹਨੇ ਕੀਤੀ? ਇਹਨਾਂ ਨੇ ਤਾਂ ਇੱਕ ਯੂਨਿਟ ਵੀ ਪੈਦਾ ਨਹੀਂ ਕੀਤਾ। ਇਹਨਾਂ ਨੂੰ ਇਹ ਪੁੱਛੋ ਵੀ 2.25 ਸਾਲ 'ਚ ਤੁਸੀਂ ਕੋਈ ਯੂਨਿਟ ਪੈਦਾ ਕੀਤਾ? ਪੈਦਾ ਅਕਾਲੀ ਦਲ ਨੇ, ਜੇ ਅਕਾਲੀ ਦਲ ਨੇ ਸਰਪਲਸ ਸਟੇਟ ਬਣਾਇਆ ਬਿਜਲੀ 'ਚ ਸੂਬੇ ਨੂੰ, ਤਾਂ ਹੀ ਸਪਲਾਈ ਹੋ ਰਹੀ ਹੈ ਨਾ। ਤੁਸੀਂ ਤਾਂ ਵੰਡ ਵੰਡ ਕੇ ਹੀ ਖੁਸ਼ ਹੋ ਰਹੇ ਹੋ। ਜਿਨ੍ਹਾਂ ਨੇ ਪੈਦਾ ਕੀਤੀ ਹੈ, ਉਹਨਾਂ ਨੂੰ ਵੀ ਮਾੜੀ ਮੋਟੀ ਸ਼ਾਬਾਸ਼ ਦਿਓ।
ਠੀਕ ਹੈ। ਸਿਮਰਨਜੀਤ ਸਿੰਘ ਮਾਨ ਪੋਸਟਰ ਬੈਨਰ ਵੀ ਲਾਏ ਨੇ ਉਹਨਾਂ ਨੇ ਕਿ ਕਿਰਦਾਰ ਦੇਖ ਕੇ ਵੋਟ ਪਾਓ, ਕਿਰਦਾਰ ਨੂੰ ਦੇਖੋ ਕਿ ਅਸੀਂ ਬਹੁਤ ਕੁਝ ਕੀਤਾ, ਦੂਜੀਆਂ ਪਾਰਟੀਆਂ ਨੇ ਕੁਝ ਵੀ ਨਹੀਂ ਕੀਤਾ, ਇੱਥੋਂ ਤੱਕ ਕਹਿ ਰਹੇ ਨੇ। ਬਾਕੀ ਤੁਸੀਂ ਕਿਵੇਂ ਦੇਖਦੇ ਹੋ ਕਿ ਕਿਰਦਾਰ ਨੂੰ ਦੇਖ ਕੇ ਵਾਲਾ ਪੂਰਾ ਸਪੀਚ ਵੀ ਉਵੇਂ ਕਰਦੇ ਨੇ ਤੇ ਬੈਨਰਾਂ ਤੇ ਵੀ ਉਹੀ ਆ ਉਹਨਾਂ ਦਾ?
ਨਹੀਂ ਵੀ ਸਾਡਿਆਂ ਤੇ ਵੀ ਉਹੀ ਆ ਜੀ, ਅਸੀਂ ਵੀ ਉਹੀ ਕਹਿੰਦੇ ਆ। ਅਸੀਂ ਸਾਡੇ ਕਿਰਦਾਰ 'ਚ ਮੈਂ ਤਾਂ ਹਰ ਸਟੇਜ ਤੇ ਕਹਿਣਾ ਵੀ ਮੈਂ 10 ਸਾਲ ਐਮਐਲਏ ਰਿਹਾ, ਮੈਂ 10 ਸਾਲ ਐਮਐਲਏ ਰਹਿ ਕੇ ਆਪਦੀ ਜਾਇਦਾਦ ਵੇਚੀ ਆ। ਕੋਈ ਬੰਦਾ ਸਾਬਤ ਕਰ ਦੇ ਕਿਸੇ ਤੋਂ ਚਾਹ ਦਾ ਕੱਪ ਪੀਤਾ, ਕੋਈ ਕਿਸੇ ਤੋਂ ਕਾਰ ਵਗਾਰ ਕਰਾਈ ਹੈ। ਸੋ ਅਸੀਂ ਤਾਂ ਆਪ ਉਸ ਕਿਰਦਾਰ ਦੀ ਗੱਲ ਕਰਦੇ ਹਾਂ, ਅਸੀਂ ਉਹਨਾਂ ਦੀ ਨਿੰਦਿਆ ਤਾਂ ਨਹੀਂ ਕੋਈ ਕਰਦੇ।
ਠੀਕ ਹੈ, ਬਿਲਕੁਲ। ਤੁਸੀਂ ਹਰ ਇੰਟਰਵਿਊ 'ਚ ਕਹਿੰਦੇ ਹੋ ਕਿ ਜਾਇਦਾਦ ਵੇਚੀ ਆ, ਕਦੇ ਕੋਈ ਉਹ ਨਹੀਂ ਕੀਤਾ ਨਾ। ਕਈ ਵਾਰੀ ਲੋਕ ਸਵਾਲ ਚੱਕਦੇ ਨੇ ਜੀ, ਦੇਖਦੇ ਨੇ ਵੀ ਬਿਲਕੁਲ ਇਹ ਹੋਇਆ ਝੁੰਦਾ ਸਾਹਿਬ ਨੇ, ਹਕੀਕਤ ਆ ਜਾਂ ਇੱਕ ਰਾਜਨੀਤੀ ਹੁੰਦੀ ਆ ਜਾਂ ਵੀ ਬਿਆਨ ਇਹ ਦੇਣਾ ਹੁੰਦਾ, ਇਕੱਲੀ ਆਹ ਗੱਲ ਹੁੰਦੀ ਹੈ?
ਦੇਖੋ, ਪ੍ਰਮਾਤਮਾ ਨੂੰ, ਗੁਰੂ ਨੂੰ ਤਾਂ ਵੱਡਾ ਨਹੀਂ ਆਪਣੇ ਲਈ ਕੋਈ। ਜਦੋਂ ਗੁਰੂ ਨੂੰ ਹਾਜ਼ਰ ਨਾਜ਼ਰ ਮੰਨ ਕੇ ਕਹਿੰਦੇ ਆ, ਇਹ ਗੱਲ ਕਹਿੰਦੇ ਆ ਸੰਗਤ 'ਚ ਵੀ ਗੁਰੂ ਨੂੰ ਹਾਜ਼ਰ ਨਾਜ਼ਰ ਮੰਨ ਕੇ ਕਹਿਣਾ ਵੀ ਮੈਂ ਆਪਦੀ ਜਾਇਦਾਦ ਵੇਚੀ ਆ, ਫਿਰ ਜੇ ਗੁਰੂ ਤੋਂ ਬੇਮੁਖ ਹੋਵਾਂਗੇ ਫਿਰ ਤਾਂ ਰੱਬ ਹੀ ਰਾਖਾ ਬੰਦੇ ਦਾ।
ਠੀਕ ਹੈ, ਬਿਲਕੁਲ। ਤੁਹਾਡੀ ਸਪੀਚ ਵੀ ਸੁਣ ਰਹੇ ਸੀ ਕਿ ਕੋਈ ਕੋਠੀ ਸੰਗਰੂਰ ਨਹੀਂ ਪਾਈ, ਕੋਈ ਕੋਠੀ ਕਿਤੇ ਹੋਰ ਨਹੀਂ ਪਾਈ। ਜਿੱਥੇ ਰਹਿੰਦੇ ਸੀ ਰਾਜਨੀਤੀ ਤੋਂ ਪਹਿਲਾਂ, ਰਾਜਨੀਤੀ ਸ਼ੁਰੂਆਤ ਹੋਈ, ਉੱਥੇ ਹੀ ਰਹਿੰਦੇ ਹੋ ਅੱਜ ਵੀ?
ਨਹੀਂ, ਘਰ ਅਸੀਂ ਨਵਾਂ ਪਾਇਆ, ਪਰ ਤਿੰਨੇ ਭਰਾ ਇਕੱਠੇ ਹੀ ਰਹਿੰਦੇ ਆ, ਇੱਕ ਘਰ 'ਚ ਰਹਿੰਦੇ ਆ। ਔਰ ਹੁਣ ਘਰ ਵੀ ਅਸੀਂ 2000 ਸ਼ੁਰੂ ਕੀਤਾ ਸੀ ਬਣਾਉਣਾ, 2023 'ਚ ਰਿਹਾਇਸ਼ ਕੀਤੀ ਆ, 23 ਸਾਲਾਂ ਬਾਅਦ।
ਠੀਕ ਹੈ ਜੀ।
23 ਸਾਲਾਂ ਬਾਅਦ ਉਸ ਘਰ 'ਚ ਗਏ ਆ। ਸੋ ਔਰ ਤਿੰਨੋਂ ਭਰਾ ਇਕੱਠੇ ਰਹਿੰਦੇ ਆ ਔਰ ਉਹਦਾ ਜਿਹੜਾ ਖੇਤੀਬਾੜੀ ਦਾ ਧੰਦਾ ਜਾਂ ਮਾੜਾ ਮੋਟਾ ਕੰਮ ਕਰ ਲਿਆ।
ਠੀਕ ਹੈ, ਜਾਣੀ ਕਿ ਘਰ ਵੀ ਹੌਲੀ ਹੌਲੀ ਬਣਾਇਆ, ਜਿਵੇਂ ਦੀ ਇਨਕਮ ਆਈ ਗਈ ਉਸ ਹਿਸਾਬ
ਬਣਿਆ ਹੀ ਨਹੀਂ, ਬਣਿਆ ਹੀ ਨਹੀਂ, ਬਣਾਉਣ ਨੂੰ ਕੀ ਹੈ, ਪੈਸੇ ਨਹੀਂ ਇਕੱਠੇ ਹੋਏ। ਜਦੋਂ ਪੈਸੇ ਜਿੰਨੇ ਕੋ ਲੱਗਦੇ ਸੀ ਉਹ ਚੋਣਾਂ ਤੇ ਲੱਗ ਜਾਂਦੇ ਸੀ 5 ਸਾਲ ਬਾਅਦ। ਹੌਲੀ ਹੌਲੀ ਕਰਜ਼ਾ ਕੁਰਜ਼ਾ ਚੱਕ ਕੇ ਫਿਰ ਹੁਣ ਜਵਾਕ ਜਵੂਕ ਵਿਆਹੁਣੇ ਸੀ, ਉਹਦੇ ਕਰਕੇ ਮਾੜਾ ਮੋਟਾ ਢਾਬਨ ਕਰਕੇ ਰਿਹਾਇਸ਼ ਕੀਤੀ ਆ ਉੱਥੇ।
ਠੀਕ ਹੈ। ਵੈਸੇ 5 ਸਾਲ ਐਮਐਲਏ ਕੋਈ ਰਹਿ ਜੇ ਜੀ, ਉਹ ਤਾਂ ਕੋਠੀਆਂ ਤੇ ਕੋਠੀਆਂ ਚਿਣ ਦਿੰਦੇ ਨੇ, ਆਪਾਂ ਦੇਖਦੇ ਹੀ ਆ ਪੂਰੀਆਂ ਦੂਜੀਆਂ ਪਾਰਟੀ ਵਾਲਿਆਂ ਨੂੰ, ਪਰ ਤੁਸੀਂ 10 ਸਾਲ ਰਹਿ ਗਏ, ਫਿਰ ਤੁਸੀਂ ਸੋਚਿਆ ਵੀ ਐ ਨਹੀਂ ਦੂਜੇ ਲੋਟ ਨਹੀਂ ਵੀ ਕੋਈ ਕੱਲ ਨੂੰ ਉਂਗਲੀ ਨਾ ਕਰ ਜੇ?
ਦੇਖੋ, ਗੱਲ ਇਹ ਹੈ ਜੀ, ਹੈ ਤਾਂ ਪਰਮਾਤਮਾ ਦੇ ਵੱਸ, ਪਰ ਜੋ ਆਪਾਂ ਨੂੰ ਵਿਰਾਸਤ ਮਿਲੀ ਆ, ਸਿੱਖਿਆ ਮਿਲੀ ਆ ਬਜ਼ੁਰਗਾਂ ਤੋਂ, ਸਾਡੀ ਇਹੀ ਕੋਸ਼ਿਸ਼ ਸੀ ਵੀ ਰਾਜਨੀਤੀ ਨੂੰ ਸੇਵਾ ਦੇ ਨਾਲ ਕਰਨਾ ਔਰ ਅਸੀਂ ਉਹ ਤੇ ਨਿਭਾ ਰਹੇ ਹਾਂ। ਔਖਾ ਵੀ ਹੁੰਦਾ ਬੰਦੇ ਨੂੰ ਬਹੁਤ, ਘਰ ਦੀਆਂ ਲੋੜਾਂ, ਬੱਚਿਆਂ ਦੀਆਂ ਲੋੜਾਂ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਤੁਹਾਨੂੰ ਠੇਸ ਤਾਂ ਪਹੁੰਚਦੀ ਆ ਜਦੋਂ ਭਾਵਨਾਵਾਂ ਆਪਾਂ ਪੂਰੀਆਂ ਨਹੀਂ ਕਰ ਸਕਦੇ, ਪਰ ਅਸੀਂ ਨਿਭਾ ਰਹੇ ਹਾਂ। ਕੋਈ ਕਿਸੇ ਦਾ ਗਿਲਾ ਨਹੀਂ, ਪਰ 100% ਨੇਕੀ ਅਤੇ ਇਮਾਨਦਾਰੀ ਨਾਲ ਸਿਆਸਤ ਕੀਤੀ ਹੈ, ਐਵੇਂ ਹੀ ਕਰਾਂਗੇ ਜਿੰਨਾ ਚਿਰ ਪਰਮਾਤਮਾ ਕਰਾਊਗਾ। ਇਹੀ ਅਰਦਾਸ ਕਰਦੇ ਹਾਂ ਵੀ ਜਿੰਨਾ ਚਿਰ ਕਰਾਉਣੀ ਆ ਤਾਂ ਸੱਚੇ ਤਰੀਕੇ ਨਾਲ ਕਰਾਇਓ, ਨਹੀਂ ਫਿਰ ਛੁੱਟੀ ਉਹ ਦੇ ਦਿਓ, ਕੋਈ ਲੋੜ ਨਹੀਂ ਐਵੇਂ ਕਿਸੇ ਤੋਂ ਉਂਗਲਾਂ ਉਠਾਉਂਦੇ ਫਿਰੀਏ।
ਠੀਕ ਹੈ। ਨਹੀਂ ਝੁੰਦਾ ਸਾਹਿਬ, ਪਰਿਵਾਰ ਨੇ ਨਹੀਂ ਜਾਂ ਬੱਚਿਆਂ ਨੇ ਨਹੀਂ ਕਿਹਾ ਵੀ ਨੁਕਸਾਨ ਜਾ ਹੋ ਰਿਹਾ ਜੀ, ਫਿਰ ਕਾਹਨੂੰ ਆਪਾਂ ਨੇ ਕਰਨਾ, ਵੀ ਆਪਾਂ ਕਿਉਂਕਿ ਰਾਜਨੀਤੀ ਤੇ ਹਰ ਰੋਜ਼ ਘੁੰਮਣਾ ਫਿਰਨਾ, ਜਾਣਾ ਆਉਣਾ, ਮਿਲਣਾ ਗਿਲਣਾ, ਖਰਚਾ ਹੁੰਦਾ ਹੀ ਰਹਿੰਦਾ, ਵੀ ਆਪਾਂ ਲੋਸ 'ਚ ਜਾ ਰਹੇ ਹਾਂ, ਆਪਾਂ ਛੱਡ ਏ ਦਿਓ ਜੀ ਰਾਜਨੀਤੀ?
ਚਲੋ, ਲਾਸ ਇਕੱਲਾ ਪੈਸਿਆਂ ਦਾ ਤਾਂ ਨਹੀਂ ਹੁੰਦਾ, ਹੋਰ ਚੀਜ਼ਾਂ ਦੀ ਵੀ ਕਮਾਈ ਵੀ ਹੁੰਦੀ ਆ, ਇਹ ਵੀ ਕਮਾਈ ਆ। ਇਕੱਲੇ ਆਪਾਂ ਪੈਸਿਆਂ ਨੂੰ ਹੀ ਕਮਾਈ ਸਮਝਣ ਲੱਗ ਗਏ, ਤਰਾਸਦੀ ਤਾਂ ਇਹੀ ਆ। ਤੁਸੀਂ ਕਿਰਦਾਰ ਨੂੰ, ਜੀਵਨ ਨੂੰ, ਜਿਹੜਾ ਪਿਆਰ ਸਤਿਕਾਰ ਤੁਸੀਂ ਹਾਸਲ ਕਰਦੇ ਹੋ, ਇਹ ਵੀ ਕਮਾਈ ਹੈ ਇਨਸਾਨ ਦੀ। ਨਾਲ ਤਾਂ ਇਹੀ ਜਾਣੀ ਆ, ਮਾਇਆ ਤਾਂ ਨਹੀਂ ਜਾਣੀ ਨਾਲ ਕਿਸੇ ਦੇ। ਸੋ ਇਸ ਕਰਕੇ ਪਰਿਵਾਰ ਵੱਲੋਂ ਤਾਂ ਬਹੁਤ ਵੱਡਾ ਸਹਿਯੋਗ ਰਿਹਾ ਮੈਨੂੰ, ਹਮੇਸ਼ਾ ਹੌਸਲਾ ਅਫਜ਼ਾਈ ਮਿਲੀ ਆ ਕਿ ਤੁਸੀਂ ਇਮਾਨਦਾਰੀ ਨਹੀਂ ਆਪਦੀ ਗਵਾਉਣੀ, ਬਾਕੀ ਆਪਦਾ ਕੰਮ ਧੰਦਾ ਸਾਰੇ ਚੱਲਦੇ ਰਹਿਣਗੇ।
ਬਿਲਕੁਲ। ਝੁੰਦਾ ਸਾਹਿਬ, ਜਦੋਂ ਤੋਂ ਕੰਪੇਨ ਤੁਸੀਂ ਸ਼ੁਰੂ ਕੀਤੀ ਆ, ਵੇਵ ਕਦੇ ਅਪ ਹੁੰਦੀ ਆ, ਕਦੇ ਡਾਊਨ ਹੁੰਦੀ ਆ, ਕਦੇ ਕਿਹਾ ਜਾਂਦਾ ਕਿ ਸੁਖਪਾਲ ਸਿੰਘ ਖਹਿਰਾ ਲੱਗਦੇ ਨੇ ਜੀ, ਉਹਨਾਂ ਨੇ ਰੈਲੀ ਕੱਢਤੀ ਅੱਜ, ਅੱਜ ਹਵਾ ਉਹਨਾਂ ਦੀ ਅਪ ਹੋ ਗਈ, ਆਹ ਹੋ ਗਿਆ। ਕਿਵੇਂ ਦੇ ਦੇਖਦੇ ਹੋ ਸਾਰੇ ਕੈਂਡੀਡੇਟਾਂ ਨੂੰ ਕਿ ਕਿਵੇਂ ਦਾ ਮੁਕਾਬਲਾ, ਕਿਵੇਂ ਦਾ ਰਹਿਣ ਵਾਲਾ?
ਕਿਹੜੀ ਰੈਲੀ ਕੱਢੀ ਹੈ ਸੁਖਪਾਲ ਸਿੰਘ ਖਹਿਰਾ ਨੇ? ਸੁਖਪਾਲ ਸਿੰਘ ਖਹਿਰਾ, ਤੁਸੀਂ ਮੈਨੂੰ ਇੱਕ ਗੱਲ ਦੱਸੋ, ਇੱਥੇ ਸੰਗਰੂਰ 'ਚ ਕਿਤੇ ਵੀ ਲਾ ਲਓ ਤੁਸੀਂ, ਮੈਨੂੰ ਤਾਂ ਕਿਤੇ ਗੱਲ ਲੱਗਦੀ ਨਹੀਂ ਸੁਖਪਾਲ ਸਿੰਘ ਖਹਿਰਾ ਦੀ ਵੀ ਕਾਂਗਰਸ ਦੀ ਕਿਤੇ ਨਾ, ਕਾਂਗਰਸ ਦਾ ਤਾਂ ਕਿਤੇ ਹਲਕਾ ਇੰਚਾਰਜ ਹੀ ਨਹੀਂ ਹੈ, ਇੱਕ ਦੋ ਹਲਕਿਆਂ ਤੋਂ ਬਿਨਾਂ। ਜਿਹੜੇ ਸੀ ਉਹ ਵੀ ਭੱਜ ਭੁੱਜ ਗਏ। ਸੋ ਕਾਂਗਰਸ ਤਾਂ ਕਿਹੜੀ ਲੜਾਈ ਵਾਲੀ ਗੱਲ ਹੈ, ਕਾਂਗਰਸ ਤਾਂ ਕਿਸੇ ਮੁਕਾਬਲੇ 'ਚ ਨਹੀਂ। ਸਿਰਫ ਵੈਸੇ ਉਹ ਤਾਂ ਸੋਸ਼ਲ ਮੀਡੀਆ ਪ੍ਰੋਜੈਕਸ਼ਨ ਹੈ ਵੀ ਉਹ ਆਪਦਾ ਉਸ ਢੰਗ ਨਾਲ ਆਪਦਾ ਰੋਜ਼ ਦੋ ਚਾਰ ਵੀਡੀਓ ਸਵੇਰੇ ਉੱਠ ਕੇ ਪਾ ਦਿੰਦੇ ਨੇ ਤੇ ਉਹਦੇ ਨਾਲ ਉਹ ਚਰਚਾ ਜਿਹੀ 'ਚ ਆਪਦਾ ਬਣੇ ਰਹਿੰਦੇ ਨੇ। ਤੇ ਪਿੰਡਾਂ 'ਚ ਨਾ ਕਿਤੇ ਇਕੱਠ ਹੋ ਰਹੇ ਨੇ, ਨਾ ਕਾਂਗਰਸ ਦੀ ਕੋਈ ਗੱਲ ਹੈ ਔਰ ਨਾ ਕਾਂਗਰਸ ਦੀ ਕੋਈ ਪੰਜਾਬ 'ਚ ਕੋਈ ਕਾਰਗੁਜ਼ਾਰੀ ਹੈ। ਸੋ ਕਿਸ ਆਧਾਰ 'ਤੇ ਵੋਟਾਂ ਪਾਉਣਗੇ? ਉਹ ਆਪਦੀ ਵੋਟਾਂ ਕਾਂਗਰਸ ਦੇ ਨਾਂ 'ਤੇ ਮੰਗਦੇ ਨੇ ਤੇ ਗੱਲਾਂ ਹੋਰ ਕਰਦੇ ਨੇ, ਜਿਹੜਾ ਕਾਂਗਰਸ ਦਾ ਏਜੰਡਾ ਹੀ ਨਹੀਂ। ਸੋ ਮੈਂ ਸਮਝਦਾ ਵੀ ਉਹ ਦੋਗਲੇ ਜਿਹੇ ਰਾਜਨੀਤੀ ਕਰ ਰਹੇ ਨੇ ਤੇ ਵੋਟਾਂ ਲੈਣ ਲਈ ਗੱਲਾਂ ਹੋਰ ਨੇ ਤੇ ਅਸਲੀ ਚਿਹਰੇ ਹੋਰ ਨੇ। ਉਹਨਾਂ ਚੀਜ਼ਾਂ ਦੀ ਲੋਕਾਂ ਨੂੰ ਪਛਾਣ ਹੈ, ਲੋਕ ਅੱਜ ਐਡੇ ਨਿਆਣੇ ਨਹੀਂ ਵੀ ਉਹਨਾਂ ਨੂੰ ਸਮਝ ਨਹੀਂ ਕਿਸੇ ਚੀਜ਼ ਦੀ।
ਬਿਲਕੁਲ। ਬਾਕੀ ਦਲਵੀਰ ਸਿੰਘ ਗੋਲਡੀ ਆਮ ਆਦਮੀ ਪਾਰਟੀ ਦੇ ਐਮਐਲਏ ਰਹੇ ਨੇ, ਤੁਹਾਡਾ ਵੀ ਵਿਧਾਨ ਸਭਾ ਹਲਕਾ ਲੋਕਲ ਆ, ਜਾਣੀ ਕਿ ਇੱਧਰ ਏਰੀਏ ਦਾ ਹੀ ਆ। ਕੀ ਲੱਗਦਾ ਸੋ ਤੁਹਾਨੂੰ, ਦਲਵੀਰ ਸਿੰਘ ਗੋਲਡੀ ਆਮ ਆਦਮੀ ਪਾਰਟੀ ਸ਼ਾਮਲ ਹੋ ਗਏ, ਹੁਣ ਆਮ ਆਦਮੀ ਪਾਰਟੀ ਨੂੰ ਫਾਇਦਾ ਹੋਣਾ ਦਲਵੀਰ ਗੋਲਡੀ ਦਾ ਕਿ ਕਾਂਗਰਸ ਨੂੰ ਕੋਈ ਨੁਕਸਾਨ ਹੋਣਾ ਜਾਂ ਨਹੀਂ ਹੋਣਾ, ਕੀ ਲੱਗਦਾ ਤੁਹਾਨੂੰ?
ਦੇਖੋ, ਲੋਕ ਨੇ ਜਿਹੜੇ ਹੁੰਦੇ, ਲੋਕ ਜੁੜੇ ਹੁੰਦੇ ਨੇ ਕਿਸੇ ਸਿਧਾਂਤ ਨਾਲ, ਬੰਦਿਆਂ ਨਾਲ ਨਹੀਂ ਜੁੜੇ ਹੁੰਦੇ। ਗੋਲਡੀ ਜੀ ਚਲੇ ਗਏ, ਉਹਨਾਂ ਨੂੰ ਮੁਬਾਰਕ ਹੈ ਜੋ ਉਹਨਾਂ ਨੇ ਫੈਸਲਾ ਕੀਤਾ, ਪਰ ਕਾਂਗਰਸੀ ਨਹੀਂ ਕੋਈ ਗਿਆ ਹੋਣਾ। ਮੇਰਾ ਖਿਆਲ ਹੈ ਉਹਨਾਂ ਨੂੰ ਨੁਕਸਾਨ ਹੋਊਗਾ। ਜਿਹੜੇ ਜਿੱਥੇ ਉਹ ਗਏ ਨੇ, ਉੱਥੇ ਜਿਹੜੇ ਮੂਹਰੇ ਸੀਗੇ ਉਹ ਵੀ ਇਤਰਾਜ਼ ਕਰ ਰਹੇ ਨੇ, ਨਾਲ ਕੋਈ ਗਿਆ ਨਹੀਂ। ਮੈਨੂੰ ਤਾਂ ਇਹ ਲੱਗਦਾ ਵੀ ਉਹਨਾਂ ਦਾ ਦੂਹਰਾ ਨੁਕਸਾਨ ਹੀ ਨਾ ਹੋ ਜਾਵੇ ਕਿਤੇ।
ਬਿਲਕੁਲ। ਸੰਗਰੂਰ ਦੇ ਵੋਟਰ ਤੁਹਾਨੂੰ ਮੈਂਬਰ ਪਾਰਲੀਮੈਂਟ ਬਣਾ ਕੇ ਭੇਜਦੇ ਨੇ ਜੀ, ਉੱਥੇ ਇੰਡੀਆ ਗੱਠਜੋੜ ਨੂੰ ਤੁਸੀਂ ਸਮਰਥਨ ਦਵੋਗੇ ਜਾਂ ਐਨਡੀਏ ਨੂੰ ਦਵੋਗੇ ਜਾਂ ਕੀ ਆਉਣ ਵਾਲੇ ਸਮੇਂ 'ਚ ਸੋਚਿਆ ਜਾਵੇਗਾ ਕਿ ਕਿਵੇਂ ਦਾ ਰਹਿਣ ਵਾਲਾ?
ਅਸੀਂ ਕਿਸੇ ਨੂੰ ਸਮਰਥਨ ਨਹੀਂ ਦੇਣਾ। ਸਾਡੇ ਤਾਂ ਮੁੱਦੇ ਨੇ ਪੰਜਾਬ ਦੇ ਔਰ ਪੰਥ ਦੇ। ਅਸੀਂ ਆਪਦੇ ਮੁੱਦਿਆਂ ਦੀ ਰਾਜਨੀਤੀ ਕਰਨੀ ਆ ਔਰ ਮੁੱਦਿਆਂ ਦੀ ਰਾਜਨੀਤੀ ਤੇ ਅਕਾਲੀ ਦਲ ਮੁੜਿਆ। ਜੇ ਜੋ ਸਾਡੀਆਂ ਸ਼ਰਤਾਂ ਨੇ, ਜਿਹੜਾ ਉਹਨਾਂ ਨੂੰ ਪ੍ਰਵਾਨ ਕਰੂਗਾ, ਉਹਦੇ ਨਾਲ ਗੱਲ ਕਰਾਂਗੇ, ਦੂਜੇ ਨਾਲ ਅਸੀਂ ਕਿਸੇ ਨਾਲ ਗੱਲ ਨਹੀਂ ਕਰਨੀ।
ਠੀਕ ਹੈ। ਤੁਹਾਡੀ ਭਾਈਵਾਲ ਪਾਰਟੀ ਰਹੀ ਆ ਬੀਜੇਪੀ, ਲਗਾਤਾਰ ਤੁਸੀਂ ਪਿਛਲੀਆਂ ਚੋਣਾਂ ਲੜਦੇ ਆ ਰਹੇ ਹੋ, ਇਸ ਵਾਰ ਚਲੋ ਵੱਖੋ ਵੱਖਰੇ ਲੜ ਰਹੇ ਹੋ, ਕਿਵੇਂ ਦੇਖਦੇ ਹੋ? ਕਿਉਂਕਿ ਕਿਸਾਨ ਤਾਂ ਵਿਰੁੱਧ ਨੇ ਉਹਨਾਂ ਦੇ, ਕਿਸਾਨ ਤਾਂ ਕਹਿ ਰਹੇ ਨੇ ਕਿ ਅਸੀਂ ਪਿੰਡਾਂ 'ਚ ਐਂਟਰ ਵੀ ਨਹੀਂ ਹੋਣ ਦਿੰਦੇ। ਕਿਵੇਂ ਦਾ ਰਹਿਣ ਵਾਲਾ ਬੀਜੇਪੀ ਦਾ?
ਨਹੀਂ, ਅਸੀਂ ਤਾਂ ਬੀਜੇਪੀ ਨਾਲ ਸਮਝੌਤਾ ਤੋੜਿਆ, ਕਿਸਾਨ ਔਰ ਪੰਥ ਦੇ ਮੁੱਦਿਆਂ ਤੇ ਹੀ ਤੋੜਿਆ, ਹੋਰ ਤਾਂ ਕੋਈ ਮੁੱਦਾ ਨਹੀਂ ਸੀ। ਇਸ ਕਰਕੇ ਅਸੀਂ ਨਹੀਂ, ਅਸੀਂ ਉਸ ਗੱਲ ਤੇ ਖੜ੍ਹੇ ਹਾਂ।
ਜਿੰਨਾ ਚਿਰ ਕਿਸਾਨੀ ਦੇ, ਬੰਦੀ ਸਿੰਘਾਂ ਦੀ ਰਿਹਾਈ, ਨੌਜਵਾਨਾਂ ਤੇ ਝੂਠਾ NSA, Gurdwara ਸਾਹਿਬਾਨ ਵਿੱਚ ਦਖਲ ਦਿੱਤੇ ਜਾ ਰਹੇ ਨੇ, ਸਾਡੇ ਕਿਸਾਨਾਂ ਮਜ਼ਦੂਰਾਂ ਦੇ ਮਸਲਿਆਂ ਦਾ ਹੱਲ ਨਹੀਂ ਹੁੰਦਾ, ਓਨਾ ਚਿਰ ਅਸੀਂ BJP ਨਾਲ ਕੋਈ ਗੱਲ ਨਹੀਂ ਕਰਨੀ। ਇਹ ਅਕਾਲੀ ਦਲ ਦਾ ਸਪਸ਼ਟ ਸਟੈਂਡ ਹੈ।
ਬਿਲਕੁਲ ਜੀ। ਸਿਮਰਨਜੀਤ ਸਿੰਘ ਮਾਨ ਨੂੰ ਸਵਾਲ ਕੀਤਾ ਕਿ ਸ਼੍ਰੋਮਣੀ ਅਕਾਲੀ ਦਲ ਤੋਂ ਇਕਬਾਲ ਸਿੰਘ ਝੁੰਦਾ ਕਹਿ ਰਹੇ ਨੇ ਕਿ ਬਹੁਤ ਵਧੀਆ, ਅਸੀਂ ਪੰਜਾਬ ਦੇ ਵੱਡੇ ਮੁੱਦਿਆਂ ਲਈ ਗੱਲਬਾਤ ਕਰਾਂਗੇ। ਕਹਿੰਦੇ ਵੀ ਪਹਿਲਾਂ ਉਹਨਾਂ ਨੇ ਕੀ ਮੁੱਦੇ ਚੁੱਕੇ ਨੇ, ਪਹਿਲਾਂ ਰਾਜ ਸਭਾ ਮੈਂਬਰ ਵੀ ਸ਼੍ਰੋਮਣੀ ਅਕਾਲੀ ਦਲ ਤੋਂ ਬਹੁਤ ਰਹੇ ਨੇ ਤੇ ਕੈਲੀਫੋਰਨੀਆ ਬਣਾ ਦਾਂਗੇ, ਇੱਥੋਂ ਤੱਕ ਉਹਨਾਂ ਨੇ ਘੇਰਿਆ ਕਿ ਸ਼੍ਰੋਮਣੀ ਅਕਾਲੀ ਦਲ ਕੁਝ ਨਹੀਂ ਕਰਦੀ, ਪੰਥਕ ਦਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਾਡੀ ਪਾਰਟੀ ਹੋਆ।
ਦੇਖੋ, ਉਹਨਾਂ ਦੀ ਵਿਚਾਰਧਾਰਾ ਉਹਨਾਂ ਨੂੰ ਮੁਬਾਰਕ ਹੈ, ਮੈਂ ਕੋਈ ਨਿੰਦਿਆ ਨਹੀਂ ਕਰਦਾ ਉਹਨਾਂ ਦੀ, ਪਰ ਮੈਂ ਦੋ ਗੱਲਾਂ ਜ਼ਰੂਰ ਕਰਨੀਆਂ ਚਾਹੁੰਦਾ। ਇੱਕ ਤਾਂ ਮਾਨ ਸਾਹਿਬ ਨੂੰ ਇਹ ਥੋੜ੍ਹਾ ਧਿਆਨ ਰੱਖਣਾ ਚਾਹੀਦਾ ਕਿ ਜਿਹੜੇ ਸ਼ਹੀਦ ਹੁੰਦੇ ਨੇ ਉਹ ਦੇਸ਼ ਔਰ ਕੌਮ ਦੇ ਸਾਂਝੇ ਹੁੰਦੇ ਨੇ। ਉਹਨਾਂ ਦੀ ਵਿਚਾਰਧਾਰਾ ਕੋਈ ਵੀ ਹੋਵੇ, ਅਸੀਂ ਸਹਿਮਤ ਹੋਈਏ ਨਾ ਹੋਵੇ, ਜਿਨ੍ਹਾਂ ਨੇ ਦੇਸ਼ ਲਈ ਫਾਂਸੀਆਂ ਦੇ ਫੰਦੇ ਚੁੰਮੇ ਨੇ, ਉਹਨਾਂ ਨੂੰ ਆਪਾਂ ਇਹ ਨਾ ਕਹੀਏ ਵੀ ਮੈਂ ਉਹਨਾਂ ਨੂੰ ਸ਼ਹੀਦ ਨਹੀਂ ਮੰਨਦਾ। ਜਿਵੇਂ ਸਰਦਾਰ ਭਗਤ ਸਿੰਘ, ਉਹਨਾਂ ਤੇ ਇਹਨਾਂ ਨੇ ਗੱਲ ਕਹੀ ਹੈ, ਉਹ ਨਹੀਂ ਕਹਿਣੀ ਚਾਹੀਦੀ ਸੀ। ਦੂਸਰਾ, ਇੱਕ ਉਹਨਾਂ ਦੀ ਇੰਟਰਵਿਊ ਮੈਂ ਸੁਣੀ ਹੈ, ਉਹ ਗੱਲ ਕਰ ਰਹੇ ਸੀ ਮਹਾਰਾਣੀ ਪ੍ਰਨੀਤ ਕੌਰ ਦੀ, ਸ਼ਾਇਦ ਤੁਸੀਂ ਵੀ ਸੁਣੀ ਹੋਊ, ਕਿ ਉਹਨਾਂ ਨੂੰ ਕਿਸਾਨ ਘੇਰ ਰਹੇ ਨੇ। ਉਹਦੇ 'ਚ ਉਹ ਕਹਿ ਗਏ, ਪਤਾ ਨਹੀਂ ਕਿਵੇਂ ਕਹਿ ਗਏ, ਮੈਨੂੰ ਨਹੀਂ ਪਤਾ, ਕਿ ਦੋ ਦੋ ਟਕੇ ਦੇ ਬੰਦੇ ਉਹਨਾਂ ਨੂੰ ਘੇਰੀ ਜਾਂਦੇ ਨੇ। ਮੇਰਾ ਖਿਆਲ ਹੈ ਕਿਸਾਨ ਕੁਰਬਾਨੀਆਂ ਕਰ ਰਹੇ ਨੇ, ਮਰ ਰਹੇ ਨੇ, ਸ਼ਹੀਦ ਹੋ ਰਹੇ ਨੇ, ਗੋਲੀਆਂ ਵੱਜ ਰਹੀਆਂ ਆਪਦੇ ਹੱਕਾਂ ਲਈ। ਸਾਨੂੰ ਉਹਨਾਂ ਨੂੰ ਦੋ ਦੋ ਟਕੇ ਦੇ ਬੰਦੇ ਨਹੀਂ ਘੱਟੋ ਘੱਟ ਕਹਿਣਾ ਚਾਹੀਦਾ। ਉਹ ਘਰਾਣੇ ਨੇ, ਵੱਖਰੀ ਗੱਲ ਹੈ, ਉਹਨਾਂ ਘਰਾਣਿਆਂ ਦਾ ਸਾਡੇ ਲਈ ਕੋਈ ਸਤਿਕਾਰ ਹੋਵੇ ਨਾ ਹੋਵੇ, ਉਹ ਇੱਕ ਵੱਖਰਾ ਵਿਸ਼ਾ। ਆਪਾਂ ਮਹਾਰਾਣੀ ਪ੍ਰਨੀਤ ਕੌਰ ਨੂੰ ਕੋਈ ਮਾੜਾ ਨਹੀਂ ਕਹਿੰਦਾ, ਸਤਿਕਾਰਯੋਗ ਨੇ, ਪਰ ਤੁਸੀਂ ਇਹ ਨਾ ਕਹੋ ਵੀ ਕਿ ਕਿਸਾਨ ਦੋ ਦੋ ਟਕੇ ਦੇ ਨੇ। ਇਹਨਾਂ ਗੱਲਾਂ ਤੋਂ ਜ਼ਰੂਰ ਉਹਨਾਂ ਨੂੰ ਥੋੜ੍ਹਾ ਬਹੁਤਾ ਗੁਰੇਜ਼ ਕਰਨਾ ਚਾਹੀਦਾ। ਬਾਕੀ ਉਹਨਾਂ ਦੀ ਵਿਚਾਰਧਾਰਾ ਉਹਨਾਂ ਨੂੰ ਮੁਬਾਰਕ ਹੈ। ਅਕਾਲੀ ਦਲ ਦਾ ਏਜੰਡਾ ਇਹ ਹੈ ਕਿ ਅਸੀਂ ਦੇਸ਼ ਦੇ ਸੰਵਿਧਾਨ 'ਚ ਰਹਿ ਕੇ ਆਪਦੇ ਹੱਕ ਹਾਸਲ ਕਰਨੇ ਨੇ। ਉਹ ਲੜਾਈ ਅਕਾਲੀ ਦਲ ਤੋਂ 17 ਸਾਲਾਂ 'ਚੋਂ ਲੜ ਰਿਹਾ, ਔਰ ਜੇ ਦੇਸ਼ ਦੀ ਆਜ਼ਾਦੀ ਤੋਂ ਬਾਅਦ ਸਭ ਨਾਲੋਂ ਪਹਿਲਾਂ ਆਪਦੇ ਹੱਕਾਂ ਲਈ ਕੋਈ ਜੇਲ੍ਹ 'ਚ ਗਿਆ ਤਾਂ ਉਹ ਵੀ ਅਕਾਲੀ ਦਲ ਦਾ ਪ੍ਰਧਾਨ ਹੀ ਗਿਆ। ਅੱਜ ਤੱਕ ਵੀ ਅਸੀਂ ਲੜ ਰਹੇ ਹਾਂ, ਐਮਰਜੈਂਸੀ ਦਾ ਮੋਰਚਾ, ਧਰਮ ਯੁੱਧ ਮੋਰਚਾ, ਕਪੂਰੀ ਦਾ ਮੋਰਚਾ, ਉਹ ਸਾਰੀਆਂ ਲੜਾਈਆਂ ਅਕਾਲੀ ਦਲ ਨੇ ਲੜੀਆਂ। ਸੋ ਮਾਨ ਸਾਹਿਬ ਨੇ ਕੋਈ ਮੋਰਚਾ ਤਾਂ ਕੋਈ ਨਹੀਂ ਲਾਇਆ, ਗੱਲਾਂ ਹੀ ਨੇ, ਭਾਸ਼ਣ ਕਰੀ ਜਾਂਦੇ ਨੇ। ਠੀਕ ਆ, ਉਹਨਾਂ ਨੂੰ ਮੁਬਾਰਕ ਆ ਉਹਨਾਂ ਦੀ ਵਿਚਾਰਧਾਰਾ। ਕੋਈ ਪੰਥ ਔਰ ਪੰਜਾਬ ਲਈ ਕੋਈ ਲੜਾਈ ਐਸੀ ਤਾਂ ਨਹੀਂ ਹੈ ਕੋਈ ਵੀ ਉਹਨਾਂ ਨੇ ਜਿਹੜੀ ਲੜੀ ਹੋਵੇ, ਜਿਹੜੀ ਉਹਨਾਂ ਦੀ ਅਗਵਾਈ 'ਚ ਲੜੀ ਗਈ ਹੋਵੇ।
ਠੀਕ ਹੈ, ਬਿਲਕੁਲ। ਆਮ ਆਦਮੀ ਪਾਰਟੀ ਦੀ ਰਾਜਧਾਨੀ ਕਹਿਣ ਵਾਲੇ ਪਿੰਡ ਘਰਾਚੋਂ ਅੱਜ ਜਾ ਕੇ ਆਏ ਹੋ ਤੁਸੀਂ, ਉੱਥੇ ਪਹੁੰਚੇ ਹੋ, ਤੁਹਾਡਾ ਸਵਾਗਤ ਵੀ ਬਹੁਤ ਪਿੰਡ ਵਾਸੀਆਂ ਨੇ ਕੀਤਾ। ਕਿਵੇਂ ਦਾ ਲੱਗਣ ਵਾਲਾ? ਰਾਜਧਾਨੀ ਰਾਜਧਾਨੀ ਰਹਿਣੀ ਆ ਜਾਂ ਰਾਜਧਾਨੀ ਐਤਕੀਂ ਖਤਮ ਹੋ ਜਾਣੀ ਆ?
ਚਲੋ, ਰਾਜਧਾਨੀਆਂ ਤਾਂ ਰਾਜਨੀਤੀ 'ਚ ਕਾਹਦੀਆਂ ਹੁੰਦੀਆਂ ਨੇ, ਇਹ ਤਾਂ ਭੁਲੇਖੇ ਹੀ ਹੁੰਦੇ ਨੇ ਬੰਦੇ ਨੂੰ। ਕਦੇ ਜੇ ਤਾਂ ਤੁਸੀਂ ਕੰਮ ਕੀਤੇ ਹੋਣਗੇ ਉੱਥੇ ਘਰਾਚੋਂ 'ਚ, ਮੁੱਖ ਮੰਤਰੀ ਸਾਹਿਬ ਨੇ ਜਾਂ ਉਹਨਾਂ ਦੇ OSD ਸਾਹਿਬ ਨੇ, ਜਿਨ੍ਹਾਂ ਨੇ ਉੱਥੇ ਸਾਰੀ ਟੀਮ ਉਹਨਾਂ ਦੀ ਬੈਠੀ ਆ, ਫਿਰ ਉਹਨਾਂ ਨੂੰ ਲੋਕ ਨਤੀਜਾ ਵੀ ਦੇਣਗੇ। ਜੇ ਉੱਥੇ ਕਾਰਗੁਜ਼ਾਰੀ ਨਹੀਂ ਹੋਊਗੀ, ਜੋ ਸਾਨੂੰ ਦੇਖਣ ਨੂੰ ਮਿਲਿਆ ਵੀ ਉੱਥੇ ਕਾਰਗੁਜ਼ਾਰੀ ਕੋਈ ਹੈ ਨਹੀਂ ਉਹਨਾਂ ਦੀ, ਤਾਂ ਹੀ ਐਡੀ ਵੱਡੀ ਗਿਣਤੀ 'ਚ ਸੰਗਤ ਆਈ ਆ। ਸੋ ਪਿੰਡ ਤਾਂ ਇਹ ਅਕਾਲੀ ਦਲ ਦੀ ਰਾਜਧਾਨੀ ਸੀਗੇ ਪਹਿਲਾਂ। ਘਰਾਚੋਂ ਵਰਗੇ ਪਿੰਡ ਉਹ ਪਿੰਡ ਸੀ ਜਿੱਥੋਂ ਅਕਾਲੀ ਦਲ ਹਜ਼ਾਰ ਹਜ਼ਾਰ, 1500-1500 ਲੀਡ ਤੇ ਜਿੱਤਦਾ ਰਿਹਾ। ਠੀਕ ਹੈ, ਇੱਕ ਦੌਰ ਆਇਆ ਥੋੜ੍ਹੇ ਸਮੇਂ 'ਚ ਉਹਨਾਂ ਦਾ ਵੀ ਆਇਆ। ਅਸੀਂ ਤਾਂ ਉੱਥੇ ਜਦੋਂ ਦੇਸ਼ ਆਜ਼ਾਦ ਹੋਇਆ ਉਦੋਂ ਤੋਂ ਲੈ ਕੇ ਹੁਣ ਤੱਕ ਜਿੱਤਦੇ ਰਹੇ ਹਾਂ। ਜੇ ਇੱਕ ਅੱਧੀ ਵਾਰੀ ਜਿੱਤ ਗਏ ਉਹ, ਫਿਰ ਉਹਨਾਂ ਦੀ ਰਾਜਧਾਨੀ ਤਾਂ ਨਹੀਂ ਬਣ ਗਈ ਉਹ। ਕਿਤੇ ਸਾਡੀਆਂ ਕਮੀਆਂ ਪੇਸ਼ੀਆਂ ਸੀ ਜਾਂ ਉਹਨਾਂ ਨੂੰ ਲੋਕਾਂ ਨੇ ਤਬਦੀਲੀ 'ਚ ਹੁਲਾਰਾ ਦਿੱਤਾ, ਕੋਈ ਰਾਜਧਾਨੀ ਵਾਲੀ ਗੱਲ ਨਹੀਂ। ਉਹ ਤਾਂ ਬਦਲਾਅ ਦੀ ਲਹਿਰ 'ਚ ਵੋਟਾਂ ਪੈ ਗਈਆਂ। ਇੱਕ ਮੌਕਾ ਸੀ ਜਿਹੜਾ ਜੋ ਉਹਨਾਂ ਤੋਂ ਨਹੀਂ ਸਾਂਭ ਹੋਇਆ, ਉਹਨਾਂ ਨੇ ਗਵਾ ਲਿਆ, ਉਹਨਾਂ ਨੂੰ ਪਤਾ ਲੱਗ ਜੂ।
ਬਿਲਕੁਲ, ਜਾਣੀ ਕਿ ਬਦਲੂ ਸਮਾਂ, ਚੇਂਜ ਆਊ। ਜੇ ਰਾਜਧਾਨੀ ਅੱਜ ਕਹਿਣ ਲੱਗੇ ਸੀ ਆਮ ਆਦਮੀ ਪਾਰਟੀ ਦੀ, ਤਾਂ ਸ਼੍ਰੋਮਣੀ ਅਕਾਲੀ ਦਲ ਦੀ ਦੁਬਾਰਾ ਬਣ ਜਾਣੀ ਹੈ ਫਿਰ ਰਾਜਧਾਨੀ?
ਬਿਲਕੁਲ ਆ ਬਣੂਗੀ। ਅਕਾਲੀ ਦਲ ਆਪਦੇ ਮੁੱਦਿਆਂ ਤੇ ਲੀਹਾਂ ਤੇ ਮੁੜਿਆ। ਅਕਾਲੀ ਦਲ ਹੀ ਆਉਣ ਵਾਲੇ ਸਮੇਂ 'ਚ ਪੰਜਾਬ ਦੀ ਮੁੱਖ ਪਾਰਟੀ ਹੋਊਗੀ, ਇਹ ਪੰਜਾਬ ਮਹਿਸੂਸ ਕਰਦਾ।
ਜੀ ਬਿਲਕੁਲ। ਇਕਬਾਲ ਸਿੰਘ ਝੁੰਦਾ ਲੋਕ ਸਭਾ ਹਲਕਾ ਸੰਗਰੂਰ ਤੋਂ ਉਮੀਦਵਾਰ ਨੇ ਸ਼੍ਰੋਮਣੀ ਅਕਾਲੀ ਦਲ ਤੋਂ, ਜੋ ਲਗਾਤਾਰ ਕੰਪੇਨ ਕਰ ਰਹੇ ਨੇ, ਪ੍ਰਚਾਰ ਕਰ ਰਹੇ ਨੇ ਤੇ ਆਮ ਆਦਮੀ ਪਾਰਟੀ ਦੀ ਕਹਾਉਣ ਵਾਲੀ ਰਾਜਧਾਨੀ ਪਿੰਡ ਘਰਾਚੋਂ 'ਚ ਪਹੁੰਚੇ, ਲੱਡੂਆਂ ਨਾਲ ਜੋਖਿਆ ਗਿਆ ਉਹਨਾਂ ਨੂੰ, ਵੱਡਾ ਇਕੱਠ ਹੋਇਆ ਕਿ ਰਾਜਧਾਨੀ ਇਹ ਕਿਸੇ ਸਮੇਂ ਸ਼੍ਰੋਮਣੀ ਅਕਾਲੀ ਦਲ ਦੀ ਹੁੰਦੀ ਸੀ, ਜੋ ਕੋਈ ਦੌਰ ਆਇਆ, ਸਮਾਂ ਆਇਆ, ਚੇਂਜਸ ਆਏ ਤਾਂ ਇਹ ਰਾਜਧਾਨੀ ਆਮ ਆਦਮੀ ਪਾਰਟੀ ਦੀ ਹੋਈ, ਪਰ ਇਹ ਦੁਬਾਰਾ ਘਰਾਚੋਂ ਪਿੰਡ ਰਾਜਧਾਨੀ ਸ਼੍ਰੋਮਣੀ ਅਕਾਲੀ ਦਲ ਦਾ ਹੀ ਬਣੇਗੀ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਇੱਕੋ ਇੱਕ ਖੇਤਰੀ ਪਾਰਟੀ ਆ। ਕੈਮਰਾਮੈਨ ਅਸ਼ੋਕ ਕੁਮਾਰ ਨਾਲ ਅਮਨਦੀਪ ਸਿੰਘ ਮਾਝਾ, Central Punjab TV.